ਲਾਹੌਰ ਵੀ ਗਏ ਥੇ ਤੁਸੀਂ?
ਹੈਂ?
ਲਾਹੌਰ ਕਿੱਦਾਂ ਗਏ ਸੀ?
LAHORE?
ਹਾਂ।
ਲਾਹੌਰ ਮੈਂ ਏਦਾਂ ਗਿਆ ਤਾ।
ਹਾਂਜੀ।
ਜਿਹੜੇ ਮੇਰੇ ਮਾਸੀ ਔਰ ਮਾਸੜ ਤੇ, ਉਹ ਨਾਲਾਗੜ੍ਹ ਦੇ ਤੇ।
ਅੱਛਾ।
ਉਹ ਹੋਏ ਵੇ ਤੇ ਕ੍ਰਿਸਚਨ।
ਅੱਛਾ।
ਉਹ ਕ੍ਰਿਸਚਨ ਬਣੇ ਵੇ ਤੇ।
ਅੱਛਾ, ਲਾਹੌਰ ਰਹਿੰਦੇ ਸੀ ਉਹ?
ਹਾਂ, ਮੈਂ ਤੈਨੂੰ ਦੱਸਦਾ, ਉਹ ਤੇ ਕ੍ਰਿਸਚਨ। ਉਹ ਪਹਿਲੇ ਤੇ ਉਹ ਕਿਸੇ ਵਸੀਲੇ ਨਾਲ ਲਾਹੌਰ ਚਲੇ ਗਏ ਵੇ ਤੇ ਉਹ।
ਅੱਛਾ।
ਮੇਰਾ ਮਾਸੀ ਔਰ ਮਾਸੜ। ਫਿਰ ਜਦ ਜਾਣਾ, ਸਾਡੀ ਮਾਂ ਨੇ ਨਾਲ, ਮੈਂ ਵੀ ਨਾਲ ਜਾਣਾ ਉਹਨਾਂ ਦੇ।
ਅੱਛਾ।
ਨਾਲਾਗੜ੍ਹ ਨੂੰ। ਅਖੀਰਕਾਰ ਹੁੰਦੇ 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 ਇਹ ਚੰਗਾ ਭਾ ਪਿਆਰ ਹੋ ਗਿਆ। ਉਹ ਸਾਡਾ ਜਿਹੜਾ ਮਾਸੜ ਔਰ ਮਾਸੀ ਹੈ, ਉਹ ਫਿਰ ਇਹ ਕੰਸਾਮੇ ਦਾ ਕੰਮ ਕਰਦੇ ਤੇ।
ਅੱਛਾ।
ਕੰਸਾਮੇ ਦਾ। ਖਾਣਾ ਬਣਾਣੇ ਦਾ।
ਅੱਛਾ।
ਅੰਗਰੇਜ਼ਾਂ ਦਾ।
ਅੱਛਾ।
ਉਹ ਫਿਰ ਉਹ ਉੱਥੇ ਇੰਟਰਵਿਊ ਦਿੱਤੀ, ਉਹ ਚਲੇ ਗਿਆ ਲਾਹੌਰ।
ਅੱਛਾ।
ਮੇਰੀ ਮਾਸੀ ਵੀ, ਮਾਸੜ ਵੀ, ਇਹ ਚਲੇ ਗਏ ਲਾਹੌਰ। ਫਿਰ ਕਿਤੇ ਕਹਿ ਦਿੱਤਾ ਸਾਡੀ ਮਾਂ ਨੇ ਵੀ ਨੇ, ਸਾਡੇ ਮੁੰਡੇ ਨੂੰ ਵੀ ਲੈ ਜਾਇਓ, ਸਾਡੇ ਲੜਕੇ ਨੂੰ ਵੀ ਲੈ ਜਾਇਓ।
ਰਾਮ ਆਸਰੇ ਨੂੰ।
ਰਾਮ ਆਸਰੇ ਨੂੰ ਲੈ ਗਿਆ। ਉਸ ਵਕਤ ਮੇਰੀ ਉਮਰ ਸੀ 20 ਸਾਲ ਦੀ।
ਅੱਛਾ।
20 ਤੇ 4 ਕੁ ਮਹੀਨੇ ਉੱਪਰ, 20 ਸਾਲ ਦੀ ਉਮਰ ਸੀ ਜਦ ਮੈਂ ਗਿਆ ਉੱਥੇ। ਇੱਕ ਮੇਰੇ ਨਾਲ ਹੋਰ ਬੰਦਾ ਤਾ, ਉਹਨੇ ਵੀ ਲਾਹੌਰ ਨੂੰ ਜਾਣਾ ਤਾ, ਉਹ ਇੱਥੇ ਸਾਡੇ ਨਜ਼ਦੀਕ ਹੀ ਇੱਕ ਨਿੱਗਰ ਤਾ, ਉਹ ਉੱਥੇ ਦਾ ਤਾ, ਉਹ ਬ੍ਰਾਹਮਣ ਤਾ।
ਅੱਛਾ।
ਅਸੀਂ ਦੋਏ ਜਣੋਂ ਕਿਹਾ, ਉਹ ਕਹਿਣਾ, "ਤੈਂ ਭਾਊ, ਤੈਂ ਕਾਕਾ ਕਿੱਥੇ ਜਾਣਾ?" ਮੈਂ ਕਿਹਾ, "ਯਾਰ, ਮੈਂ ਲਾਹੌਰ ਜਾਣਾ।" ਕਹਿੰਦਾ, "ਕੋਈ ਨਾ, ਫਿਰ ਮੈਂ ਵੀ ਲਾਹੌਰ ਜਾਣਾ। ਮੈਂ ਡਾਕਖਾਨੇ ਵਿੱਚ, ਪੋਸਟ ਆਫਿਸ ਦੇ ਵਿੱਚ ਉਹ ਹੈਗਾ ਚਪੜਾਸੀ। ਫਿਕਰ ਨਾ ਕਰ ਫਿਰ ਤਾਂ ਤੂੰ।
ਅੱਛਾ।
ਤੈਨੂੰ, ਹਾਂ, ਉੱਥੇ ਮੈਂ ਪਹੁੰਚਾ ਦੂੰਗਾ।" ਮੈਂ ਮਹਾਰਾਜ, ਅਸੀਂ ਦੋਏ ਗੱਡੀ 'ਚ ਬੈਠੇ। ਰੁਪਈਏ ਕਿੰਨੇ ਲੈ ਗਏ ਘਰਾਂ ਤੇ? 20।
ਅੱਛਾ।
20 ਰੁਪਏ ਦਿੱਤੇ ਸਾਡੇ ਮਾਂ ਬਾਪ ਨੇ। ਜਦ 20 ਬਹੁਤ ਤੇ।
ਹਾਂ, ਹਾਂ।
ਅਸੀਂ ਟਿਕਟ ਲਿਆ 2 ਰੁਪਏ ਦਾ, ਇੱਥੇ ਜਲੰਧਰ, ਦੋਵਾਂ ਨੇ ਜਲੰਧਰ ਚਲੇ ਗਏ। ਬਿਜਲੀ ਬੁਜਲੀ ਦਾ ਨਾਂ ਨਿਸ਼ਾਨ ਨਹੀਂ ਤਾ।
ਅੱਛਾ।
ਜਿਹੜੀ ਬਿਜਲੀ ਤੀ, ਬਿਜਲੀ ਦਾ ਨਾਂ ਨਿਸ਼ਾਨ ਨਹੀਂ ਤਾ ਜਦ। ਜਦ ਖੰਭਿਆਂ ਪਰ ਉਹ ਲਾਏ ਵੇ ਤੇ ਲੈਂਪ ਜਿਹੇ।
ਅੱਛਾ।
ਇਹ ਜਲੰਧਰ ਵੀ ਮੈਂ ਉਹ ਜਲੰਧਰ ਜ਼ਮੀਨ 'ਚ, ਸਿਰਫ ਅੰਮ੍ਰਿਤਸਰ ਦੇ ਵਿੱਚ ਦੇਖੀ ਹੈ ਬਿਜਲੀ।
ਅੱਛਾ।
ਹਾਂ, ਅੰਮ੍ਰਿਤਸਰ ਦੇ ਵਿੱਚ ਦੇਖੀ ਬਿਜਲੀ, ਫਿਰ ਅੰਮ੍ਰਿਤਸਰ ਤੇ
ਫਿਰ ਟਿਕਟਾਂ ਲੈ ਲਈਆਂ, ਫਿਰ ਟਿਕਟ ਲੈਣ ਤੇ ਬਾਅਦ ਕਿੱਥੇ ਗਏ? ਅੰਮ੍ਰਿਤਸਰ?
ਹਾਂ, ਅੰਮ੍ਰਿਤਸਰ।
ਫਿਰ ਲਾਹੌਰ ਕਿੱਦਾਂ ਗਏ?
ਅੰਮ੍ਰਿਤਸਰ ਤੇ ਗਏ ਫਿਰ ਛੇਹਰਟਾ।
ਅੱਛਾ।
ਛੇਹਰਟੇ ਤੇ ਫਿਰ ਗਏ ਮੀਆਂ ਮੀਰ।
ਅੱਛਾ।
ਜਿਹੜੀ ਮੀਆਂ ਮੀਰ ਤੀ, ਮੀਆਂ ਮੀਰ ਜਿਸ ਤਰ੍ਹਾਂ ਸਾਡਾ ਜਲੰਧਰ ਛਾਉਣੀ ਹੈ, ਅੰਗਰੇਜ਼ਾਂ ਦੀ ਉੱਥੇ ਛਾਉਣੀ ਤੀ ਮੀਆਂ ਮੀਰ।
ਅੱਛਾ ਜੀ।
ਜਿਹੜਾ ਮੀਆਂ ਮੀਰ ਹੈ ਕਿ ਨਾ, ਜਿਹੜਾ ਨੀਂਹ ਪੱਥਰ ਰੱਖਿਆ ਤਾ ਕਿ ਨਾ, ਇਹ ਅੰਮ੍ਰਿਤਸਰ ਦੇ ਵਿੱਚ, ਦਰਬਾਰ ਸਾਹਿਬ ਦਾ।
ਹਾਂਜੀ।
ਉਹ ਮੀਆਂ ਮੀਰ ਉੱਥੇ ਦਾ ਇੱਕ ਬੜਾ ਮਨੀਕ ਆਲਾ ਦਰਜੇ ਦਾ ਇੱਕ ਸਾਈਂ ਤਾ, ਉਹਨੇ ਉੱਤੇ ਦਿਖਾਇਆ ਤਾ। ਇਹ ਪਤਾ ਤੁਹਾਨੂੰ?
ਪਤਾ ਆ।
ਹੈਂ?
ਪਤਾ।
ਉੱਤੇ ਮੀਆਂ ਮੀਰ ਤੇ ਗਾਂਹ ਫਿਰ ਕਹਿੰਦਾ, "ਲੈ ਬਈ ਮੀਆਂ ਮੀਰ ਆ ਗਏ, ਹੁਣ ਲਾਹੌਰ ਦਿਖਾ ਕੇ।" ਮੈਂ ਕਿਹਾ, "ਅੱਛਾ।" ਮੈਂ ਕਿਹਾ, "ਛਾਉਣੀ ਹੈ," ਮੈਂ ਕਿਹਾ, "ਇਹ ਤਾਂ ਸਾਰੀ।" ਅੱਛਾ। ਹਾਂ, ਕਹਿੰਦਾ ਮੀਆਂ ਮੀਰ ਤੇ ਫਿਰ ਗਾਂਹ ਗਏ ਕਸੂਰ।
ਅੱਛਾ।
ਜਿਹੜੀ ਕਸੂਰ, ਇਹ ਲਾਹੌਰ ਦੀਆਂ ਤਹਿਸੀਲਾਂ ਜਿੱਦਾਂ ਹਰ ਇੱਕ ਦੀਆਂ ਹੁੰਦੀਆਂ, ਇੱਕ ਦੋ ਤਹਿਸੀਲਾਂ ਦੀਆਂ ਚੂਨੀਆਂ ਕਸੂਰ।
ਅੱਛਾ।
ਦੋ ਤਹਿਸੀਲਾਂ, ਇੱਕ ਚੂਨੀਆਂ, ਇੱਕ ਕਸੂਰ। ਫਿਰ ਕਸੂਰ, ਲੈ ਬਈ ਕਹਿੰਦਾ, "ਆ ਗਏ ਕਾਕਾ, ਹੁਣ ਅਸੀਂ ਆ ਗਏ ਲਾਹੌਰ।"
ਅੱਛਾ।
ਹਾਂ, ਮੈਂ ਕਿਹਾ, "ਚੱਲ, ਇਹ ਤਹਿਸੀਲਾਂ ਹੈ," ਕਹਿੰਦਾ, "ਇਹ ਕਸੂਰ ਸੀ।" ਕਸੂਰ ਤੇ ਫਿਰ ਸ਼ੁਰੂ ਹੋ ਜਾਂਦਾ ਫਿਰ ਲਾਹੌਰ। ਬਸ ਜਦ ਗਏ, ਜਦ ਦੇਖਦੇ ਤੇ ਉੱਥੇ ਸਰ, ਮੈਂ ਕਿਹਾ, "ਉਹ ਆਹ ਕਿੱਥੇ ਤੇ ਲਾਈਟਾਂ?" ਮੈਂ ਕਿਹਾ। ਉਹ ਕਹਿੰਦਾ, ਇਹ ਅੰਗਰੇਜ਼ਾਂ ਨੇ ਜਿਹੜੇ ਬੜੇ ਬੜੇ ਸ਼ਹਿਰ ਆ, ਉੱਥੇ ਬਿਜਲੀ ਦੀ ਜਿਹਨੂੰ ਕਿਹਾ ਸਪਲਾਈ ਲਈ ਵੀ ਹੈ, ਕਹਿੰਦਾ।
ਅੱਛਾ।
ਇਹ ਜਿਹੜੀ ਕਹਿੰਦਾ ਲਾਈਟ ਆ, ਹਜੇ ਬਿਜਲੀ, ਸਿਰਫ ਇਹ ਗੱਲ ਇਹ ਹੈ, ਇਹ ਬਿਜਲੀ ਦੀ ਜਿਹੜੀ ਤਾਕਤ ਹੈ, ਇਹ ਹਜੇ ਥੋੜ੍ਹੀ ਹੈ। ਇਹ ਜਿਹੜੀ ਹੈਗੀ ਹੈ ਪਾਣੀ ਦੀ ਬਿਜਲੀ ਹੈ। ਹਜੇ ਇਹ ਜੋਗਿੰਦਰ ਨਗਰ ਹੈ ਕਹਿੰਦਾ। ਇਹ ਜੋਗਿੰਦਰ ਨਗਰ ਤੇ ਆਈ ਬਿਜਲੀ, ਇਹਦੇ ਚ 22,000 ਘੋੜੇ ਦੀ ਤਾਕਤ ਹੈ, ਇਹਦੇ ਨਾਲ ਇਹ ਕੰਮ ਸਰਦੇ, 22,000 ਘੋੜੇ ਦੀ ਤਾਕਤ ਹੈ ਇਹਦੀ ਕਹਿੰਦਾ। ਜਿਹੜਾ ਉਹ ਜਿਹਨਾਂ ਅੰਗਰੇਜ਼ ਨੇ ਬਣਾਇਆ ਵਾ, ਉਹਦਾ ਕਹਿੰਦਾ ਫੋਟੋ ਵੀ ਹੈ ਉੱਥੇ।
ਅੱਛਾ।
ਉਹਦਾ ਫੋਟੋ ਵੀ, ਉਹਦਾ ਨਾਂ ਤਾਂ ਕਰਨਲ ਬੈਡ। ਇੰਗਲੈਂਡ ਦਾ ਕਰਨਲ ਬੈਡ ਤਾ ਉਹਦਾ ਨਾਂ।
ਅੱਛਾ ਜੀ।
ਹਾਂ।
ਲਾਹੌਰ ਕਿੱਦਾਂ ਦਾ ਲੱਗਿਆ ਫੇਰ ਤੁਹਾਨੂੰ?
ਮੈਂ ਲਾਹੌਰ ਗਿਆ ਫੜਿਆ।
ਹੈਂ?
ਪਹਿਲਾਂ ਜਦ ਮੈਂ ਦੇਖਦਾ ਤਾਂ ਉੱਥੇ ਸਾਰੀਆਂ ਦੁਕਾਨਾਂ ਦਾ, ਲੰਬੀਆਂ ਦੁਕਾਨਾਂ, ਫਲਾਂ ਫਰੂਟਾਂ ਦੀਆਂ ਲਾ ਕੇ, ਇਹ ਅੱਧੇ ਅੱਧੇ, ਮੈਂ ਕਿਹਾ, "ਇਹਨਾਂ ਨੂੰ ਕੌਣ ਖਾਊਗਾ?" ਇਹ ਆਹ ਇੱਕੋ ਹੀ ਚਲੇ ਗਈ, ਆਹ ਵੀ ਇੱਕੋ ਹੀ ਚਲੇ ਗਈ, ਆਹ ਵੀ ਇੱਕੋ ਹੀ ਚਲੇ ਗਈ। ਇਹਨਾਂ ਦਾ ਕੌਣ? ਕਹਿੰਦਾ, "ਫਿਕਰ ਨਾ ਕਰ, ਜ਼ਰਾ ਕੁ ਟਾਈਮ ਹੋ ਲੈਣ ਦੇ ਸਭ।" ਉਹ ਸੱਚੀ ਮਹਾਰਾਜ, ਦੁਨੀਆ ਦਾ ਸਾਰਾ ਕੋਈ ਅੰਤ ਨਹੀਂ ਉੱਥੇ।
ਲਾਹੌਰ 'ਚ?
ਹਾਂ, ਹਾਂ।
ਅੰਗਰੇਜ਼ ਦੇਖੇ ਤੁਸੀਂ ਲਾਹੌਰ 'ਚ?
ਤੈਨੂੰ ਕਿਆ ਦੱਸਦਾ, ਠਹਿਰ ਲੈ ਜਰਾ, ਤੈਨੂੰ ਦੱਸਦਾ ਵੀ ਕਿੱਦਾਂ ਦੇਖੇ। ਬਾਕੀ ਜੀ, ਆਖਿਰਕਾਰ ਜੀ ਉਹ ਕਸੂਰ ਤੇ ਗਾਂਹ ਪੇ ਚਲੇ ਗਏ। ਫਿਰ ਉਹ ਸ਼ਹਿਰ ਆਉਣ ਲੱਗ ਪਿਆ ਜਿੱਦਾਂ, ਹੈਂ? ਫਿਰ ਚੌੜੀਆਂ ਸੜਕਾਂ, ਐਨ ਖੂਬਸੂਰਤ ਸੜਕਾਂ।
ਅੱਛਾ।
ਔਰ ਜਿਹੜੇ ਆਦਮੀ ਤੇ ਉਹ ਵੀ ਹੋਰ ਤਰ੍ਹਾਂ ਦੇ ਤੇ।
ਅੱਛਾ।
ਸਾਡੇ ਨਾਲੋਂ ਤੈਨੂੰ ਕਿਹਾ ਵਧੀਆ ਉਹਨਾਂ ਦੀ ਪੋਜੀਸ਼ਨ। ਔਰ ਵਧੀਆ, ਔਰ ਮੇਮਾਂ ਨਾਲ ਅੰਗਰੇਜ਼ ਫਿਰਨ।
ਅੱਛਾ।
ਮੈਂ ਕਿਹਾ ਵੀ ਇਹ ਕਹਿੰਦਾ ਵੀ ਜਿਹਨਾਂ ਦਾ ਰਾਜ ਹੈ, ਉਹ ਹੈ।
ਅੱਛਾ।
ਮੈਂ ਕਿਹਾ, "ਅੱਛਾ ਜੀ।" ਮੈਂ ਕਿਹਾ, "ਜੀ ਚਲੋ, ਚਲੋ ਜੀ।" ਅਸੀਂ ਅਸੀਂ ਕਿਸੇ ਨੂੰ ਪੁੱਛਣਾ, ਕਿਉਂ ਬਈ ਅਸੀਂ ਜਾਣਾ ਹੈਗਾ? ਉਹ ਕਹਿੰਦਾ, ਹਮੇਂ ਨਹੀਂ ਕੁਛ ਵੀ ਪਤਾ ਜਾਣੇ ਕਾ। ਤੁਸੀਂ ਆਟੋਮੈਟਿਕ ਕੋ ਕਰ ਲਓ। ਅੱਛਾ। ਹਾਂ, ਕੋਈ ਰਿਕਸ਼ਾ ਕਰੋ। ਹਾਂ, ਕੋਈ ਤਾਂਗਾ ਕਰੋ। ਕੁਛ ਔਰ ਕਰੋ, ਤੁਮ ਪੈਦਲ ਹੀ ਤੁਰੇ ਵੇ ਹੈ। ਉਹ ਜਿਹੜਾ ਮੇਰਾ ਸਾਥੀ ਤਾ, ਉਹ ਕਹਿੰਦਾ ਜੀ ਮੈਂ ਬਹੁਤ ਚਿਰ ਦਾ ਰਹਿੰਦਾ, ਮੈਂ ਜਾਣ ਕੇ ਲਈ ਹੈ, ਅਸੀਂ ਪੈਦਲ ਹੀ ਚੱਲਣਾ ਸੀ, ਪੈਦਲ ਹੀ ਚੱਲ ਪਏ। ਆਖਿਰਕਾਰ ਫਿਰ ਹੁਣ ਮੈਂ ਕਹਾਂ, ਮੈਂ ਕੈਸੇ ਇਹਦੀ ਤਲਾਸ਼ ਕਰਾਂ? ਉਹ ਤਾਂ ਬੰਦੇ ਔਰ ਖੂਬਸੂਰਤੀ ਦਾ ਕੋਈ ਅੰਤ ਨਹੀਂ। ਅੱਛਾ। ਸ਼ਹਿਰ ਦੇ ਵਿੱਚ। ਕਿ ਮੈਂ ਪਹਿਲੀ ਦਫਾ ਜੋ ਦੇਖਿਆ।
ਲਾਹੌਰ ਪਹਿਲੀ ਵਾਰ ਦੇਖਿਆ?
ਹਾਂ, ਪਹਿਲੀ ਵਾਰੀ। ਚੱਲ ਜੀ, ਚਲੇ ਗਏ, ਦੇਖਦੇ ਰਹੀਏ ਮਗਰ ਉਹ ਮੇਰੇ ਕੋਲ, ਮੈਂ ਪੜ੍ਹਿਆ ਲਿਖਿਆ ਬਹੁਤ ਤਾ, ਐਡਰੈਸ ਮੇਰੇ ਪਾਸ ਥਾ। ਅੱਛਾ। ਔਰ ਅੰਗਰੇਜ਼ੀ ਮੈਂ ਮਤਲਬ ਜੋਗੀ ਪੜ੍ਹ ਲੈਂਦਾ ਤਾ। ਆਖਰ ਦੇਖੀ ਫਿਰੀ ਜਾਈਏ, ਸਾਨੂੰ ਨਾ ਕੋਈ। ਉਹ ਕਹਿੰਦਾ ਬਈ ਤੈਨੂੰ ਐਡਰੈਸ ਹੈਗਾ? ਮੈਂ ਕਿਹਾ ਹਾਂ। ਮੈਂ ਕਿਹਾ ਮੈਨੂੰ ਐਡਰੈਸ ਹੈਗਾ ਮੇਰੇ ਕੋਲ। ਕਿਹੜਾ? ਕਹਿੰਦਾ, ਮੈਂ ਕਿਹਾ ਪਲੇਟਿਸ ਹੋਟਲ। ਪਲੇਟਿਸ ਹੋਟਲ ਹੈ, ਮੈਂ ਕਿਹਾ ਉਹਦਾ ਨਾਂ ਪਲੇਟੀ ਸਾਹਿਬ ਦਾ ਹੋਟਲ ਹੈ। ਹਾਂ। ਉਹ ਮੈਨੂੰ ਮੇਰੇ ਮਾਸਟਰ ਨੇ ਦੱਸਿਆ ਬਈ ਇੱਕ ਲਾਹੌਰ ਹੈ ਪਲੇਟੀ ਸਾਹਿਬ ਦਾ ਹੋਟਲ, ਇੱਕ ਹੈਗਾ ਇਹ ਬੰਬੇ, ਤਾਂ ਇੱਕ ਹੈਗਾ ਦਿੱਲੀ, ਤਿੰਨ ਹੋਟਲ ਚੱਲਦੇ, ਕਹਿੰਦਾ ਉਹਦੇ ਇਕੱਲੇ ਦੇ। ਅੱਛਾ। ਆਖਿਰਕਾਰ ਦੋਏ ਦੇਖੀ ਜਾਈਏ, ਸਾਨੂੰ ਮਿਲਿਆ ਕੁਛ ਵੀ ਨਾ। ਆਖਰ ਫਿਰ ਤੁਰਦੇ ਤੁਰਦੇ ਜਦ ਇੱਕ ਬੜਾ ਹਾਲ ਆਇਆ, ਬਹੁਤ ਬੜੀਆਂ ਇਮਾਰਤਾਂ ਆਈਆਂ। ਮੇਰੀ ਨਿਗਾਹ ਕਿਤੇ ਉੱਪਰ ਪੈ ਗਈ। ਅੱਛਾ। ਉੱਪਰ ਉਹ ਬੋਰਡ ਲੱਗਿਆ ਵਾ ਤਾ। ਕਹਿੰਦਾ ਪਲੇਟਿਸ ਹੋਟਲ। ਉਹ ਮੈਂ ਕਿਹਾ, ਆ ਜਾ, ਆ ਜਾ, ਆ ਜਾ।
ਮਿਲ ਗਿਆ।
ਉਹ ਮਿਲ ਗਿਆ, ਮਿਲ ਗਿਆ। ਮੈਂ ਕਹਿੰਦਾ, ਯਾਰ ਤੈਂ ਢੂੰਢ ਲਿਆ, ਤੂੰ ਅੰਗਰੇਜ਼ੀ ਵੀ ਪੜ੍ਹਿਆ। ਮੈਂ ਕਿਹਾ, ਮਤਲਬ ਜੋਗੀ ਹੈਗੀ ਹੈ ਮੇਰੇ ਕੋਲ। ਅੱਛਾ। ਜਦ ਗਿਆ ਤਾਂ ਉੱਥੇ ਦੋ ਸਿਪਾਹੀ ਖੜ੍ਹੇ। ਉਹ ਸਾਨੂੰ ਪੁੱਛਦੇ, ਉਹ ਕੌਣ ਆ ਤੁਸੀਂ? ਅੱਛਾ। ਅਸੀਂ ਕਿਹਾ, ਅਸੀਂ ਅੰਦਰ ਜਾਣਾ ਪਲੇਟੀ ਹੋਟਲ ਦੇ। ਉਹ ਕਹਿੰਦਾ, ਤੁਸੀਂ ਪਲੇਟੀ ਹੋਟਲ ਦੇ ਜਾਓਗੇ ਤਾਂ ਦਿਖਾਓ ਆਪਣਾ ਬਿਲੀ ਫੇਰ ਹੈ ਤੁਹਾਡੇ ਪਾਸ? ਅੱਛਾ। ਅਸੀਂ ਕਿਹਾ, ਬਿਲੀ ਫੇਰ ਤਾਂ ਸਾਡੇ ਕੋਲ ਕੋਈ ਨਹੀਂ, ਨਾ ਸਾਡੇ ਕੋਲ ਕੋਟ ਹੈ, ਬਿਲੀ ਫੇਰ ਤਾਂ ਕੁਛ ਨਹੀਂ ਹੈ ਦੋਵਾਂ ਕੋਲ। ਉਹ ਕਹਿੰਦਾ ਭਈ ਇੱਥੇ ਨਹੀਂ ਹੈ ਕੋਈ ਵੀ ਅੰਦਰ ਜਾਣ ਦਿੰਦੇ। ਤੁਸੀਂ ਜਾਓ, ਖਮਨੀ ਕਿੱਧਰ ਤੇ ਆਏ, ਤੁਸੀਂ ਕਿੱਧਰ ਤੇ ਆਏ? ਹੈਂ? ਇਹ ਤੁਹਾਡਾ ਕੋਈ ਵਾਕਫ ਹੈ ਇੱਥੇ? ਮੈਂ ਕਿਹਾ, ਹਾਂ ਜੀ, ਮੇਰਾ ਵਾਕਫ ਹੈ। ਕਹਿੰਦਾ, ਕੌਣ? ਮੈਂ ਕਿਹਾ, ਉਹਦਾ ਨਾਂ ਡੁਗਨੂ ਨਾਂ ਹੈ ਔਰ ਕੰਸਾਮਾ ਉਹ। ਅੱਛਾ, ਕਹਿੰਦਾ ਕੋਈ ਨਾ। ਇੱਕ ਬੰਦਾ ਗਿਆ ਜੀ, ਉਹਨੂੰ ਲਿਆਇਆ ਬੁਲਾ ਕੇ ਸਾਡੇ ਮਾਸਟਰ ਨੂੰ। ਉਹ ਕਹਿੰਦਾ ਵੀ ਇਹ ਬੰਦੇ ਤੇਰੇ ਆ ਦੋਏ? ਕਹਿੰਦਾ ਜੀ ਹਾਂ, ਦੋਏ ਬੰਦੇ ਮੇਰੇ ਮਿਲਣ ਆਏ। ਹਾਂ। ਤਾਂ ਅੰਦਰ ਵੜ ਗਏ ਜੀ। ਅੱਛਾ। ਜਦ ਫਿਰ ਫਿਰ ਤਾਂ ਚਲੇ ਗਏ ਅੰਦਰ। ਫਿਰ ਜਿੱਥੇ ਮੁਲਾਜ਼ਮ ਰਹਿੰਦੇ ਤੇ, ਉੱਥੇ ਦੇ ਨਾਲ ਕਿਆ, ਫਿਰ ਜਿੱਥੇ ਮਾਸੀ ਮਾਸੜ ਉਹਨਾਂ ਨੂੰ ਮਿਲੇ ਵੇ ਤੇ ਬੜੇ ਲੰਬੇ ਚੌੜੇ ਕੁਆਟਰ, ਕਿਉਂਕਿ ਅਰਸੇ ਦੇ ਰਹਿੰਦੇ ਤੇ। ਅੱਛਾ। ਜਦ ਉੱਥੇ ਗਏ ਤਾਂ ਉਹ ਹੈਰਾਨ ਪਰੇਸ਼ਾਨ ਉਹਨਾਂ ਨੂੰ ਦੇਖ ਕੇ, ਇਹ ਕੌਣ ਹੈ? ਉਹ ਮੈਂ ਕਿਹਾ, ਉਹ ਮੇਰੇ ਮਾਸੀ ਮਾਸੜ ਹੀ ਹੈ। ਅੱਛਾ। ਇਹ ਸਾਰੇ ਅੰਗਰੇਜ਼ਾਂ ਵਰਗੇ ਹੋ ਗਏ ਵੇ ਤੇ ਉਹ। ਅੱਛਾ। ਖਾਣ ਪੀਣ ਉਹਨਾਂ ਦਾ, ਨਾਲੇ ਗੱਲ ਹਰ ਇੱਕ ਤਰ੍ਹਾਂ ਦੀ ਸਹੂਲਤ। ਚੱਲ ਜੀ। ਕਹਿੰਦਾ, ਹੁਣ ਠੀਕ ਹੈ ਤੂੰ? ਮੈਂ ਕਿਹਾ, ਚੱਲ ਜੀ। ਉਹਨਾਂ ਨੇ ਹੋਰ ਚਾਹ ਪਾਣੀ ਉਹਨਾਂ ਨੂੰ ਬਹੁਤ ਬੈਸਟ ਜਿਹਾ ਦਿੱਤਾ ਉਹਨਾਂ ਨੂੰ। ਅੱਛਾ। ਹਾਂ, ਮੈਂ ਕਿਹਾ ਹੁਣ, ਕਹਿੰਦਾ ਮਾਸੀ ਮਾਸੜ ਨੂੰ ਕਹਿੰਦਾ, ਅੱਛਾ ਜੀ, ਹੁਣ ਸਾਨੂੰ ਇਜਾਜ਼ਤ ਦਿਓ। ਉਹ ਕਹਿੰਦਾ, ਤੂੰ ਚਲੇ ਜਾਊਂਗਾ ਕਿ ਤੇਰੇ ਨਾਲ ਕੋਈ ਬੰਦਾ ਭੇਜੀਏ? ਨਹੀਂ, ਕਹਿੰਦਾ, ਮੈਨੂੰ, ਕਹਿੰਦਾ, 8, 9, 10 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਮੇਰੀ ਵਾਕਫੀਅਤ ਹੈਗੀ, ਮੈਂ ਹੁਣ ਚਲੇ ਜਾਣਾ। ਕਹਿੰਦਾ, ਫੇਰ ਨਹੀਂ ਵੜਨ ਦੇਣਾ ਤੈਨੂੰ ਇੱਥੇ ਕਿਸੇ ਨੇ ਵੀ। ਅੱਛਾ। ਕਹਿੰਦਾ, ਮੈਂ ਹੁਣ ਕਿਆ ਕਰਨਾ ਹੁਣ ਆ ਕੇ, ਕਹਿੰਦਾ, ਬੰਦੇ ਨੂੰ ਛੱਡ ਦਿੱਤਾ ਮੈਂ। ਚਲੋ ਚਲੇ ਗਿਆ ਫਿਰ ਮੁੱਦੇ। ਜਦ ਨੂੰ ਮੇਰੇ ਜਿਹੜੇ ਕੱਪੜੇ ਇੱਧਰ ਦੇ ਤੇ ਉਹ ਖੁਲਾ ਦਿੱਤੇ ਉਹਨਾਂ ਨੇ। ਅੱਛਾ। ਜਿਹੜੇ ਇੱਧਰ ਤੇ ਪਾਏ ਵੇ ਤੇ ਮੈਂ, ਰਾਤੋਂ ਰਾਤ ਉਹ ਕੁੜੀਆਂ ਸੀਣੀਆਂ ਤੀਆਂ, ਇੱਕ ਕੁੜੀ ਤਕੜੀ ਸੀ, ਉਹ ਸੀਣ, ਮੇਰੀ ਮਾਸੀ ਵੀ ਸੀ ਲੈਂਦੀ ਸੀ। ਕਿਉਂਕਿ ਉਹ ਉਹਨਾਂ ਦਾ ਦਰਜੀ ਦਾ ਕੰਮ ਜਾਣਦੇ ਤੇ। ਅੱਛਾ। ਤਾਂ ਉਹਨਾਂ ਨੇ ਰਾਤੋਂ ਰਾਤ ਸੀ ਕੇ ਮੇਰੇ ਕੱਪੜੇ ਜੀ ਉਹ ਪਵਾਏ ਉੱਧਰ ਵਰਗੇ। ਅੱਛਾ। ਕੱਪੜੇ ਕੁਪੜੇ ਪਾਏ। ਉਹਨੇ ਜਾ ਕੇ ਗੱਲਬਾਤ ਕਰ ਲਈ ਮੇਰੇ ਮਾਸੜ ਨੇ ਇਹ ਇੱਕ ਬੰਦੇ ਨੂੰ, ਬਈ ਮੇਰਾ ਇੱਕ ਰਿਸ਼ਤੇਦਾਰ ਆਇਆ ਵਾ, ਲੜਕਾ ਹੈ, ਅਣਜਾਣ ਬੰਦਾ। ਪਰ ਜਾਣੀ ਇਹ ਗੱਲ ਹੈ ਵੀ ਉਹਨੂੰ ਕੰਮ ਪਰ ਦੇ। ਕਹਿੰਦਾ ਵੀ ਹੁਣ ਕੰਮ, ਕਹਿੰਦਾ ਫਿਰ ਅਣਜਾਣ ਬੰਦਾ ਉਹਨੂੰ ਤਾਂ ਭਾਈ ਪਹਿਲੇ ਦਿਨ ਉਹ ਕਿਹਾ, ਉਹਨੂੰ ਪਲੇਟਾਂ ਧੋਣੇ ਦਾ ਕੰਮ ਦੇਣਾ। ਅੱਛਾ। ਵੀ ਇਹ ਕਰ ਸਕਦਾ ਜੇ ਅਣਜਾਣ ਬੰਦਾ ਹੈਗਾ। ਉਹ ਕਹਿੰਦਾ ਫਿਰ ਪਲੇਟਾਂ ਧੋਣੇ ਦਾ ਤਾਂ ਕੰਮ ਹੈਗਾ, ਉੱਥੇ ਹੋਰ ਕਿੰਨੇ ਬੰਦੇ ਆ? ਕਹਿੰਦਾ ਹੋਰ ਵੀ ਉੱਥੇ ਜਿੱਥੇ ਉਹ ਪਲੇਟਾਂ ਧੋਣੇ ਵਾਲੇ ਆ, ਕਹਿੰਦਾ ਉਸ ਕਮਰੇ ਵਿੱਚ ਤਿੰਨ ਬੰਦੇ ਹੋਰ ਵੀ ਹੈ, ਕਹਿੰਦਾ। ਇਹ ਨਹੀਂ ਹੈ ਵੀ ਉਹ ਇਕੱਲੇ ਨੂੰ ਭੇਜਣਾ ਬਈ ਉਹਨੂੰ, ਉੱਥੇ ਵੀ ਡਰ ਜਾਵੇ। ਆਖਿਰਕਾਰ ਜੀ ਦੂਏ ਦਿਨ ਮੈਂ ਉਹਨਾਂ ਗੱਲ ਕਰ ਆਂਦੀ, ਬਾਤ ਕਰ ਆਂਦੀ, ਮੈਨੂੰ ਦੂਏ ਨੂੰ ਭੇਜ ਦਿੱਤਾ ਉੱਥੇ। ਤਾਂ ਗਿਆ ਮੈਂ, ਜਾ ਕੇ ਦੇਖਿਆ, ਕਹਿੰਦਾ ਉਹ, ਜਦ ਮੈਂ ਦੇਖਦਾ ਤਾਂ ਉੱਥੇ ਤਾਂ ਮੇਰੀ ਸੁਰਤ ਗੁੰਮ ਹੋ ਗਈ। ਅੱਛਾ। ਹਾਂ, ਵੀ ਦੇਖੋ ਯਾਰ, ਇੱਥੇ ਕਿੱਦਾਂ ਦਾ ਮਾਹੌਲ ਹੈ, ਕਿਆ ਹੈ।
ਪਹਿਲੀ ਵਾਰ ਦੇਖਿਆ?
ਹੈਂ?
ਪਹਿਲੀ ਵਾਰ ਦੇਖਿਆ ਏਦਾਂ?
ਲਾਹੌਰ ਪਹਿਲੀ ਵਾਰ ਦੇਖਿਆ ਤਾਂ। ਆਖਿਰਕਾਰ ਜੀ ਉਹਨਾਂ ਨੇ ਮੈਨੂੰ ਫਿਰ, ਉਹਨੇ ਕਿਹਾ ਵਾ ਤਾਂ ਸਾਡੇ ਮਾਸੜ ਨੇ ਵੀ ਮੁੰਡਾ ਹਜੇ ਅਣਜਾਣ ਹੈ। ਇਹਨੂੰ ਜਿੰਨਾ ਕਿਹਾ, ਕੰਮ ਜਿਹੜਾ ਹੈ, ਜਿਹੜੀਆਂ ਪਲੇਟਾਂ ਤੀਆਂ ਕਿ ਨਾ, ਵੀ ਪਲੇਟਾਂ ਧੋ ਕੇ ਇਹਨਾਂ ਨੂੰ ਜਿੱਦਾਂ ਜਿੱਦਾਂ ਹੈਗਾ ਹੌਲੀ ਹੌਲੀ ਕੰਮ, ਇਹਨੂੰ ਕਹਿਣਾ ਨਹੀਂ ਕੁਛ ਵੀ।
ਅੱਛਾ, ਡਾਂਟਣਾ ਨਹੀਂ ਹੈ।
ਹੈਂ?
ਡਾਂਟਣਾ ਨਹੀਂ ਹੈ ਇਹਨੂੰ।
ਹਾਂ, ਹਾਂ, ਇਹਨੂੰ ਨਹੀਂ ਡਾਂਟਣਾ ਨਹੀਂ ਹੈ, ਕੋਈ ਨਹੀਂ ਕਹਿਣਾ। ਉਹਦੀ ਮੰਨਦੇ ਤੇ।
ਅੱਛਾ।
ਕਿਉਂਕਿ ਉਹਨੂੰ ਹੋ ਗਏ ਤੇ 10, 12, 15 ਸਾਲ ਮੇਰੇ ਮਾਸੜ ਨੂੰ। ਚੱਲ ਜੀ, ਮੈਂ ਚਲਾ ਗਿਆ। ਚੱਲ, ਉਹ ਕਹਿੰਦੇ, ਹਾਂ। ਜਦ ਦੂਸਰਾ ਦਿਨ ਹੋਇਆ, ਮੈਂ ਦੇਖਦਾ ਰਿਹਾ ਵੀ ਕਿਆ ਮਾਹੌਲ ਹੈ, ਕਿਆ ਗੱਲ ਹੈ, ਕਿੱਦਾਂ। ਤਾਂ ਉਹ ਜਿਹੜੇ ਖਾਣੇ ਵਾਲੇ ਤੇ ਜਾਂ ਰਾਤ ਨੂੰ ਖਾਣਾ ਲੱਗਿਆ, ਤਾਂ ਉਹ ਤੇ ਬੰਗਾਲ ਦੇ।
ਅੱਛਾ।
ਕਿਉਂ ਖਾਣਾ ਬੰਗਾਲ ਦੇ ਤੇ ਉੱਧਰ ਤੇ ਬੋਰਚੀ। ਤਾਂ ਜਿਹੜੇ ਹੋਰ ਤੇ ਕੋਈ ਕੇਕ, ਕੋਈ ਹੋਰ ਚੀਜ਼ਾਂ ਬਣਾਣੇ ਵਾਲੇ ਬਾਅਦ ਦੇ ਵਿੱਚ, ਉਹ ਇੱਧਰ ਦੇ ਮੁਸਲਮਾਨ ਤੇ, ਜਿਹਨੂੰ ਕਿ ਯੂਪੀ ਦੇ।
ਅੱਛਾ।
ਯੂਪੀ ਦੇ ਮੁਸਲਮਾਨ। ਇੱਕ ਮੁਸਲਮਾਨ ਹੋਰ ਤਾ, ਉਹ ਜਿਹੜਾ ਸਾਡੇ ਇੱਥੇ ਇੱਕ ਸੇਰੀ ਪਿੰਡ ਤਾ, ਉਹ ਉੱਥੇ ਬਟਲਰ ਲੱਗਿਆ ਵਾ।
ਅੱਛਾ, ਨੂਰਪੁਰ ਬੇਦੀ ਦਾ?
ਇਹਦੇ 4-5 ਕਿਲੋਮੀਟਰ, ਉਹਨੂੰ ਕਾਂਗੜ ਸੇਰੀ ਕਹਿੰਦੇ ਉਹਨੂੰ। ਅੱਛਾ। ਉਹ ਪਹਿਲੇ ਪਹਿਲੇ ਜਿਹੜਾ ਚੁਬਾਰਾ ਤਾ ਕਿ ਨਾ ਸਾਡਾ, ਉੱਥੇ ਉਹਦਾ ਹੀ ਤਾ।
ਕਾਂਗੜ।
ਉਹ, ਹੈਂ?
ਕਾਂਗੜ ਸੇਰੀ।
ਸੇਰੀ, ਸੇਰੀ।
ਅੱਛਾ।
ਉਹਦਾ ਨਾਂ ਤਾਂ ਨੂਰਦੀਨ।
ਅੱਛਾ।
ਚੱਲ, ਮੈਂ ਦੇਖਦਾ ਰਿਹਾ, ਜਦ ਦੂਆ ਦਿਨ ਹੋਇਆ, ਜਦ ਦੂਸਰਾ ਦਿਨ ਹੋਇਆ ਤਾਂ ਉਹ ਮੈਨੂੰ ਮਿਲਿਆ। ਉਹਨੇ ਮੈਨੂੰ ਨਜ਼ਰ ਤਾਜ਼ਾ ਦੇਖੀ। ਉਹਨੇ ਬੋਲ ਚਾਲ, "ਹਾਂ, ਕਾਕਾ ਤੂੰ ਕਿੱਥੋਂ ਆਇਆ?" ਮੈਂ ਕਿਹਾ ਵੀ ਮੈਂ ਨੂਰਪੁਰ ਬੇਦੀ ਤੇ ਆਇਆ। ਉਹ ਕਹਿੰਦਾ, "ਨੂਰਪੁਰ ਬੇਦੀ ਤੇ ਯਾਰ, ਹਾਂ, ਤੂੰ ਕਿਸ ਤਰ੍ਹਾਂ ਆ ਗਿਆ?" ਮੈਂ ਕਿਹਾ, "ਮੇਰਾ ਮਾਸੀ ਮਾਸੜ ਨਹੀਂ ਉਹ ਦੁੱਖ ਨੂੰ," ਮੈਂ ਕਿਹਾ, ਮੈਂ ਇਸ ਵਸੀਲੇ ਨਾਲ। ਹਾਂ, ਤੂੰ ਪਿੰਡ ਦਾ ਨਾਮ ਜਾਣਦਾ? ਪਿੰਡਾਂ ਦਾ ਨਾਮ ਮੈਂ ਕਿਹਾ ਪੁੱਛ ਲੈ, ਜਿਹੜਾ ਪਿੰਡ ਮੇਰੇ ਤੇ ਪੁੱਛਣਾ। ਮੈਂ ਉਹਨੂੰ ਜੋ ਜੋ ਪਿੰਡ ਦੱਸਿਆ। ਮੈਂ ਕਿਹਾ, "ਓਹੋ ਹੋ, ਅੱਛਾ, ਕੋਈ ਨਾ," ਕਹਿੰਦਾ, "ਕੋਈ ਨਾ, ਘਬਰਾਈਂ ਨਾ," ਕਹਿੰਦਾ।
ਅੱਛਾ।
ਮੇਰਾ ਪਿੰਡ ਕਹਿੰਦਾ, ਬੇਟਾ ਕਾਂਗ ਉਹ ਹੈਗਾ ਸੇਰੀ ਕਹਿੰਦਾ।
ਹਾਂ।
ਮੈਂ ਕਹਿੰਦਾ ਇਹਦੇ ਨੂੰ ਕਹਾ ਬਟਲਰ ਹੈ, ਇਹ ਜਿਹੜੇ ਖਾਣਾ ਸਪਲਾਈ ਕਰਦੇ ਬਹਿਰੇ ਕੰਸਾਮੇ, ਮੈਂ ਇਹਨਾਂ ਦੀ ਦੇਖਭਾਲ ਕਰਦਾ।
ਅੱਛਾ।
ਮੈਂ ਕਿਹਾ, ਅੱਛਾ ਜੀ।
ਗੱਲ ਬਣ ਗਈ ਫੇਰ, ਹੈਂ?
ਹੈਂ?
ਆਪਣੇ ਇਲਾਕੇ ਦਾ ਬੰਦਾ ਮਿਲ ਗਿਆ।
ਹਾਂ, ਮੈਨੂੰ ਮਿਲ ਗਿਆ, ਆਪਣੇ ਇਲਾਕੇ ਦਾ ਬੰਦਾ ਮਿਲ ਗਿਆ ਜੀ। ਇੱਕ ਦੋ ਹੋਰ ਉਹ ਜਿਹੜੇ ਉਹ ਜਿੱਥੇ ਬ੍ਰੈਡ ਹੁੰਦੇ ਤੇ ਹੋਰ ਤਾਂ ਅਲੱਗ-ਅਲੱਗ ਤੱਕ ਨਾ। ਉਹ ਕਹਿੰਦੇ, ਉਹਨਾਂ ਨੇ ਮੈਨੂੰ ਦੇਖਿਆ, ਕਹਿੰਦੇ, "ਇਹ ਬੰਦਾ ਤਾਂ ਸਾਡੀ ਉੱਧਰ ਦਾ ਹੈ, ਇਹ ਬਾਜੀ ਬਾਰ ਬੋਲ ਚਾਲ ਵੀ ਸਾਡੇ ਵਰਗੀ ਹੈ।" ਆਖੇ, "ਕਿੱਥੇ ਤੇਰੇ ਘਰ?" ਮੈਂ ਕਿਹਾ, "ਮੇਰੇ ਘਰ ਨੂਰਪੁਰ।" "ਵਾਹ, ਉਹ ਸਾਡਾ ਭੱਗੂਆਂ ਪਿੰਡ।"
ਅੱਛਾ, ਹੋਰ ਮਿਲ ਗਏ ਫਿਰ?
ਹੈਂ? ਯਾਨੀ ਮੇਰੀ ਵਾਕਫੀਅਤ ਹੋ ਗਈ। ਜਦ ਵਾਕਫੀਅਤ ਹੋ ਗਈ, ਤਾਂ ਜਦ ਮੈਨੂੰ ਤਕਰੀਬਨ 5-6 ਜਾਂ 6-7 ਦਿਨ, ਇੱਕ ਹਫ਼ਤਾ ਹੋ ਗਿਆ। ਫਿਰ ਉਹ ਜਿਹੜੇ ਤਿੰਨੇ ਤੇ, ਉਹ ਤਿੰਨੇ ਸਾਰੇ ਅਨਪੜ੍ਹ, ਜਿਹੜੇ ਮੇਰੇ ਨਾਲ ਕੰਮ ਕਰਦੇ ਤੇ। ਅੱਛਾ। ਪਲੇਟਾਂ ਧੋਣੇ ਦਾ, ਉਹ ਅਨਪੜ੍ਹ। ਜਦ ਉਹ ਚਿੱਠੀ ਆਣੀ ਉਹਨਾਂ ਨੂੰ, ਤਾਂ ਕਹਿਣਾ, "ਹੁਣ ਚਿੱਠੀ ਕਿਹਤੇ ਪੜ੍ਹਾਈਏ ਯਾਰ?" ਉਹ ਕਹਿੰਦਾ, "ਚਿੱਠੀ ਕਿਹਤੇ ਪੜ੍ਹਾਣੀ, ਲਿਆਓ ਮੈਂ ਪੜ੍ਹਾਂ।"
ਰਾਮ ਆਸਰਾ ਪੜ੍ਹੂ।
ਹਾਂ, ਰਾਮ ਆਸਰਾ ਪੜ੍ਹੂ ਜਾਂ ਮੇਰੀ ਚਿੱਠੀ। ਉਹ ਤੂੰ ਪੜ੍ਹਿਆ ਵਾ? ਹਾਂ। ਮੈਂ ਕਿਹਾ, "ਬਸ ਤੈਨੂੰ ਚਿੱਠੀ ਪੜ੍ਹ ਕੇ ਦੱਸਦੀ, ਇੰਨਾ ਕੁ ਹੈਗਾ।" ਤਾਂ ਉਹ ਅਨਪੜ੍ਹ ਤੇ। ਅੱਛਾ। ਜਦ ਅਨਪੜ੍ਹ ਤਾਂ ਉੱਥੇ ਵੀ ਬਿਰਲੇ ਬਿਰਲੇ ਤੇ। ਜਦ ਪੜ੍ਹੇ ਲਿਖੇ ਵੀ ਘੱਟ ਹੁੰਦੇ ਤੇ। ਤਾਂ ਜਦ ਹਫ਼ਤਾ ਹੋ ਗਿਆ, ਤਾਂ ਇੱਕ ਖਾਨਸਾਮਾ ਆਇਆ, ਉਹ ਨਾ, ਉਹ ਬਹਿਰਾ ਆਇਆ। ਉਹ ਜਿੱਥੇ ਤੇ ਉਹ ਮੰਗਦੇ ਹੁੰਦੇ ਤੇ ਖਾਣੇ ਦੀਆਂ ਚੀਜ਼ਾਂ, ਉਹਨਾਂ ਕੋਲ ਆਇਆ। ਉਹ ਕਹਿੰਦਾ, ਹਮਾਰੀ, ਕਹਿੰਦਾ, ਮੇਮ ਦਾ ਜਿਹੜਾ ਮੇਚ ਹੈ, ਹਮਾਰੇ ਕੋ ਬਹੁਤ, ਕਹਿੰਦਾ, ਗੁੱਸਾ ਹੁੰਦੀ ਹੈ। ਉਹ ਕਹਿੰਦਾ, ਕੁਛ मांगती है, हमें नहीं पता लगता क्या मांगती है, क्या नहीं मांगती मेम साहब।
ਅੱਛਾ।
क्या मांगती है? ਉਹ ਕਹੀ ਜਾਵੇ, ਯਾਰ, ਹੋਰ ਤਾਂ ਖਾਣਾ ਤਾਂ ਸਭ ਕੁਝ ਦਿੱਤਾ, ਪਰ ਇਹ ਨਹੀਂ ਕਹਿੰਦਾ, ਹਮੇਂ ਇਹ ਨਹੀਂ ਪਤਾ ਵੀ ਕਿਆ ਮਾਂਗਤੀ ਹੈ। ਉਹ ਜਿਹੜਾ ਬਹਿਰਾ ਤਾ, ਜਿਹੜਾ ਉਹਨਾਂ ਨੂੰ ਰੋਟੀ ਸਪਲਾਈ ਕਰਦਾ ਤਾ। ਮੈਂ ਕਿਹਾ, "क्या बोलती है?" ਉਹ ਕਹਿੰਦੀ, "ਅਜ਼ਾਨ ਦੀ ਚਿਲੀ।" ਉਹ ਮੈਂ ਕਿਹਾ, ਮਿਰਚਾਂ ਦੀ ਡੱਬੀ ਲੈ ਜਾ ਉਹਨਾਂ ਦੀ, ਮਿਰਚਾਂ ਦੀ ਡੱਬੀ। ਅੱਛਾ। ਮਿਰਚਾਂ, ਕਾਲੀਆਂ ਮਿਰਚਾਂ, ਮੈਂ ਕਿਹਾ, ਜਿਹੜੀਆਂ ਹੈਗੀਆਂ, ਉਹ ਲੈ ਜਾ ਡੱਬੀ।
ਹਾਂ।
ਹੈਂ? ਮਹਾਰਾਜ, ਉਹ ਕਹਿੰਦਾ, ਤੈਨੂੰ ਪਤਾ? ਉਹ ਮੈਂ ਕਿਹਾ, ਜਦ ਤੈਨੂੰ ਕਹਿੰਦਾ, ਤੂੰ ਲੈ ਤਾਂ ਜਾ। ਅੱਛਾ। ਜਦ ਲੈ ਲਿਆ ਤਾਂ ਮੇਮ ਨੇ ਉਹਨੂੰ, ਆਹ, ਵੈਰੀ ਵੈਲ ਸਰ, 20 ਰੁਪਈਏ ਦਿੱਤੇ ਇਨਾਮ ਦੇ।
ਅੱਛਾ।
ਜਦ ਆਇਆ, ਉਹ ਵੀ ਮੈਨੂੰ ਕਹਿੰਦੇ, ਉਹ ਕਿਹਨੇ ਤੈਨੂੰ ਦੱਸਿਆ? ਉਹ ਕਹਿੰਦਾ, ਜਿਹੜਾ ਭਾਂਡੇ ਉੱਥੇ ਲਾਇਆ ਵਾ ਹੈਗਾ, ਉਹ ਜਿਹੜਾ ਪਲੇਟਾਂ ਧੋਂਦਾ, ਰਾਮ ਆਸਰਾ, ਇਹ ਉਹਨੇ ਦੱਸੀ।
ਰਾਮ ਆਸਰਾ।
ਉਹ ਕਹਿੰਦਾ, ਹਾਂ, ਪੜ੍ਹਿਆ ਵਾ, ਸਾਨੂੰ ਪਤਾ ਨਹੀਂ ਲੱਗਿਆ। ਇਹਨੇ ਦੱਸ ਦਿੱਤਾ। ਚੱਲ ਜੀ, ਉਹ 10 ਮੈਨੂੰ ਦੇਵੇ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਲੈਣੇ 10। ਅੱਛਾ। 20 ਦਿੱਤੇ ਮੇਮ ਨੇ ਉਹਨੂੰ, ਜਾਣੀ ਇਨਾਮ ਦਿੱਤਾ ਉਹਨੂੰ।
ਹਾਂ, ਹਾਂ।
ਉਹ ਬਦੋ ਬਦੀ 10 ਮੇਰੇ ਜੇਬ 'ਚ ਪਾ ਗਿਆ। ਅੱਛਾ। ਨਹੀਂ ਬਈ ਨਹੀਂ, ਤੈਂ ਸਾਨੂੰ, ਹੈਂ?
ਦੱਸਿਆ।
ਹਾਂ, ਉਹਦੇ ਇਲਾਵਾ ਹੁੰਦੀ ਹੁੰਦੀ ਮੇਰੀ ਬਾਤਚੀਤ। ਫਿਰ ਮੈਨੂੰ ਉੱਥੇ ਪਲੇਟਾਂ ਤੋਂ ਕੱਢ ਕੇ ਧੋਣੇ ਵਿੱਚੋਂ, ਉਹ ਜਿੱਥੇ ਪੈਂਟਰੀ ਵਾਲੇ ਰਹਿੰਦੇ ਤੇ, ਜਿੱਥੇ ਚੀਜ਼ਾਂ ਮੰਗਦੇ ਹੁੰਦੇ ਤੇ, ਅੱਛਾ। ਉੱਥੇ ਲਿਆਂਦਾ ਮੈਨੂੰ।
ਪ੍ਰਮੋਸ਼ਨ ਹੋ ਗਈ।
ਹੈਂ?
ਪ੍ਰਮੋਸ਼ਨ ਹੋ ਗਈ ਤੁਹਾਡੀ।
ਉਹ ਕਹਿੰਦੇ ਸਾਲਾ ਪੜ੍ਹਿਆ ਵਾ। ਫਿਰ ਮੈਂ ਅੰਦਰ ਹੀ ਹੋ ਗਿਆ। ਜਦ ਮੇਰੀ ਖੁਦ ਹੋ ਗਈ ਬਾਤਚੀਤ, 2 ਹਫ਼ਤੇ ਹੋ ਗਏ, ਤਾਂ ਮੈਂ ਦੇਖਾਂ ਅੰਦਰ ਵੀ ਕਿਆ ਕਿਆ ਹੁੰਦਾ, ਇਹ ਕਿੱਦਾਂ ਕਿੱਦਾਂ ਦੇ ਲੱਗਦੇ ਐ। ਜਦ ਮੈਂ ਉਹ ਜਿੱਥੇ ਖਾਣਾ ਕਮਰਾ ਤੱਕ ਨਾ, ਜਿੱਥੇ ਵੀ ਅੰਗਰੇਜ਼ ਬਹਿੰਦੇ ਤੇ, ਉੱਥੇ ਮੈਂ ਚਲਾ ਗਿਆ ਕੱਲਾ ਹੀ। ਉਹ ਕਿਉਂ ਚਲਾ ਗਿਆ ਕੱਲਾ? ਮੈਂ ਉਹ ਜਿਹੜਾ ਬਟਲਰ ਤਾ ਨਾ, ਉਹ ਕੀ, ਉਹਦੀ ਕਰਕੇ ਮੈਂ ਦੇਖ ਲਿਆ ਤਾ ਵੀ ਸਾਡੇ ਉੱਧਰ ਦਾ ਹੀ ਹੈ। ਅੱਛਾ। ਤਾਂ ਉੱਥੇ ਤਿੰਨ ਬਟਲਰ ਤੇ, ਇੱਕ ਬੜਾ, ਉਹ ਛੋਟਾ ਤਾ, ਦੋ, ਇੱਕ ਹੋਰ ਤਾ ਬਟਲਰ ਉੱਥੇ, ਦੋ ਤੇ। ਜਦ ਮੈਂ ਗਿਆ, ਜਦ ਮੈਂ ਦੇਖਿਆ ਤਾਂ ਉਹ ਖਾਣੇ ਨੇ ਇਹਨੇ ਬਿਲੀ ਫੈਲ ਫਸਾਏ ਵੇ। ਅੱਛਾ। ਮੇਜ਼ਾਂ ਦੇ ਵਿੱਚ। ਮੈਂ ਜਾਂਦੇ ਨੇ ਇੱਕ ਕੱਢ ਲਿਆ। ਅੱਛਾ। ਹੈਂ? ਉਹ ਮੈਨੂੰ ਜਿਹੜਾ ਮੇਰਾ ਵਾਕਫ ਤਾ, ਉਹ ਬੇਟਾ ਇਹ ਨਹੀਂ ਕੱਢੀਦੇ। ਇਹ ਖਾਣਾ ਇਹਦੇ ਪਰ ਜੋ ਸਪਲਾਈ ਆ, ਇਹ ਪਹਿਲਾ ਨੰਬਰ, 2 ਨੰਬਰ, 3, 4। ਮੈਂ ਕਿਹਾ, ਕਿਆ ਹੈ ਇਹ? ਕਹਿੰਦਾ, ਇਹਦੇ ਪਰ ਲਿਖਿਆ ਵਾ ਜੋ ਜੋ ਚੀਜ਼, ਜਿਹੜੀ ਜਿਹੜੀ ਚੀਜ਼ ਹੈਗੀ ਹੈ, ਸਪਲਾਈ ਹੋਣੀ, ਉਹ ਲਿਖੀ ਹੋਈ। ਮੈਂ ਕਿਹਾ ਮੈਨੂੰ ਕੱਢ ਕੇ ਦੇਖ ਤਾਂ ਲੈਣ ਦੇ ਵੀ ਕਿਆ ਕਿਆ ਹੈ। ਅੱਛਾ। ਉਹ ਕਹਿੰਦਾ, ਤੂੰ ਜਾਣਦਾ? ਪੜ੍ਹਿਆ ਵਾ ਉਹ ਵੀ ਨਹੀਂ ਤਾ ਇੰਨਾ ਮੇਰੇ ਜਿੰਨਾ। ਅੱਛਾ। ਉਹ ਵੀ ਚਾਰ ਕੁ ਪੜ੍ਹਿਆ, ਪੰਜ ਕੁ, ਜਿਹੜਾ ਬਟਲਰ ਤਾ। ਮੈਂ ਪੜ੍ਹਿਆ, ਮੈਂ ਕਿਹਾ, ਹੋ, ਮੈਂ ਦੇਖਿਆ। ਹਾਂ, ਮੈਂ ਕਿਹਾ, ਪਹਿਲਾ ਨੰਬਰ ਸੂਪ ਵੀ ਹੈਗਾ। ਮੈਂ ਕਿਹਾ, ਫਿਸ਼ ਵੀ ਹੈਗਾ। ਹੈਂ? ਹੈਂ, ਪੋਰਕ ਵੀ ਹੈਗਾ। ਤਾਂ ਗ੍ਰੇਵ ਸੂਪ ਵੀ ਹੈਗਾ, ਮੈਂ ਕਿਹਾ। ਅੱਛਾ। ਗ੍ਰੇਵ ਸੂਪ ਵੀ। ਮੈਂ ਕਿਹਾ, ਆਹ ਲਿਖਿਆ ਵਾ ਝੀਂਗਾ ਮਛਲੀ ਵੀ ਹੈਗੀ, ਝੀਂਗਾ ਫਿਸ਼ ਵੀ ਹੈਗੀ ਹੈ।
ਅੱਛਾ ਜੀ।
ਹੈਂ? ਮੈਂ ਜੀ ਉਹ ਜਿੰਨੇ ਬਿਲੀ ਫੈਲ ਦੇ ਸਾਰੇ ਖਾਣੇ ਤੇ ਸਾਰੇ ਪੜ੍ਹ, ਉਹ ਸਾਲਿਆ ਤੂੰ ਪੜ੍ਹਿਆ ਵਾ?
ਹਾਂਜੀ।
ਮੈਂ ਕਿਹਾ, ਤਾਂ ਹੀ ਮੈਂ ਪੜ੍ਹੇ ਬਈ, ਵਾਹ ਬਈ ਵਾਹ, ਵਾਹ, ਬੱਲੇ ਬੱਲੇ, ਬਹੁਤ, ਬਹੁਤ, ਬਈ ਤੂੰ ਤਾਂ ਬੰਦਾ ਹੀ ਬਹੁਤ ਠੀਕ ਹੈ।
ਵਾਹ ਜੀ ਵਾਹ।
ਚੱਲ ਜੀ, ਫਿਰ ਮੈਂ ਉਹ ਜਿੱਥੇ ਤੇ ਖਾਣੀ ਸਪਲਾਈ ਹੁੰਦੀ ਸੀ ਕਿ ਨਾ ਜੀ, ਤੇ ਮੰਗਦੇ ਹੁੰਦੇ ਸੀ।
ਉੱਥੇ ਪਹੁੰਚ ਗਏ ਫਿਰ?
ਹੈਂ?
ਉੱਥੇ ਪਹੁੰਚ ਗਏ ਤੁਸੀਂ?
ਹਾਂ, ਉੱਥੇ ਪਹੁੰਚ ਗਿਆ ਕਿ ਸਵੇਰ ਨੂੰ ਸਾਡੇ ਖਾਣੇ ਵਾਸਤੇ ਕਿਆ ਖਾਣਾ ਸੀ? ਉਹ ਦੋ ਬ੍ਰੈਡ ਪੀਸ, ਉਹਨਾਂ ਵਿੱਚ ਗੱਭਾਂ ਮੱਖਣ ਦੀਆਂ ਚਾਕੀਆਂ, ਉਹ ਟੋਸਟ ਸੇਕ ਕਰਕੇ। ਤਾਂ ਚਾਹ ਦਾ ਇੱਕ ਇੱਕ ਉਹ ਬੜਾ ਹੁੰਦਾ, ਅਸੀਂ ਤੇ ਹੁਣ ਅਸੀਂ ਕੱਪ ਨਾਲ ਰੱਜਣਾ ਤਾ। ਸਾਡੇ ਵਾਸਤੇ ਅਸੀਂ ਜਿਹੜੇ ਗਲਾਸ ਤੇ ਉਹਨੂੰ ਵੀ ਰੱਖੇ ਵੀ, ਗਲਾਸ 'ਚ ਪਵਾ ਲੈਣੀ ਚਾਹ। ਤਾਂ ਉਹਦੇ ਨਾਲ ਉਹ ਦੋ ਦੋ ਟਿੱਕੀਆਂ ਮੱਖਣ ਦੀਆਂ, ਤਾਂ ਨਾਲੇ ਉਹ ਬ੍ਰੈਡ ਸਵੇਰੇ ਉਹ ਛਕਣੀ। ਉਹਦੇ ਇਲਾਵਾ ਫੇਰ ਆ ਜਾਣਾ ਆਂਡਿਆਂ ਵਾਲਿਆਂ ਨੇ। ਅੱਛਾ। ਉਹ ਕਿਹੜਾ ਆਂਡਾ ਚਾਹੀਦਾ? ਹੈਂ, ਉੱਥੇ ਵੀ ਉੱਥੇ ਖੜ੍ਹ ਜਾਣਾ। ਹਾਂ ਵੀ, ਆਂਡਾ ਡਾਇਰੈਕਟ, ਆਂਡਾ ਥ੍ਰੀ ਬੈਲ, ਆਂਡਾ ਜਿਹਨੂੰ ਕਿਹਾ, ਉਹ ਤਿੰਨ ਕਿਸਮਾਂ ਹੁੰਦੀਆਂ ਆਂਡੇ ਦੀਆਂ। ਅੱਛਾ। ਅੱਛਾ, ਚੱਲ, ਉਹ ਵੀ ਅਸੀਂ ਸੁਣਨਾ ਕਰਨਾ ਵੀ ਕਿੱਦਾਂ। ਉਹ ਕਹਿੰਦੇ, ਤੁਸੀਂ ਖਾਣਾ? ਹੈਂ? ਉਹ ਅਸੀਂ ਕਿਹਾ, ਅਸੀਂ ਨਹੀਂ ਖਾਣਾ, ਅਸੀਂ ਬ੍ਰੈਕਫਾਸਟ ਦੇ ਅੰਡਾ ਲੈ ਲੈਣਾ, ਜਿਹੜਾ ਸਾਰਾ ਉਹ ਰੋਟੀ ਵਰਗਾ ਹੁੰਦਾ।
ਅੱਛਾ, ਆਮਲੇਟ।
ਹਾਂ, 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 ਬਸ ਤਾਂ ਨਾ, ਆਮਲੇਟ ਲੈ ਲੈਣਾ। ਇਹ ਨਾ, ਉਹ ਸੁਣ, ਪਤਾ ਤਾਂ ਸਾ, ਹੁਣ ਦਿਮਾਗ ਤੈਨੂੰ ਕਿਹਾ ਬਈ, ਬੁੱਢੀ ਹੋਇਆ ਵਾ ਹੁਣ।
ਅੱਛਾ, 100 ਸਾਲ ਤੇ ਵੱਧ ਹੋ ਗਈ ਉਮਰ।
ਆਹੋ, ਆਮਲੇਟ ਖਾ ਲੈਣਾ। ਉਹ ਕਹਿੰਦਾ, ਬਸ, ਬਸ, ਹੁਣ ਠੀਕ ਹੈ।
ਕਿੰਨੇ ਸਾਲ ਰਹੇ ਲਾਹੌਰ ਤੁਸੀਂ?
ਮੈਂ ਰਿਹਾ 7-8 ਮਹੀਨੇ।
8 ਮਹੀਨੇ ਲਾਹੌਰ ਰਹੇ?
ਹਾਂ।
ਫਿਰ ਵਾਪਸ ਆ ਗਏ ਨੂਰਪੁਰ ਬੇਦੀ?
ਤਾਂ ਲੈ ਦੱਸ, ਮੈਨੂੰ ਪਹਿਲੇ ਥੋੜ੍ਹਾ ਜਿਹਾ ਗਿਆਨ ਤਾਂ, ਮੈਂ ਪੜ੍ਹਿਆ ਲਿਖਿਆ ਵਾ ਤਾ। ਜਦ ਮੈਂ ਦੇਖਿਆ, ਜਾ ਕੇ ਫਿਰਨਾ ਤੁਰਨਾ ਸਭ ਕੁਝ ਕਰਨਾ ਦੋਹਾਂ ਨੇ। ਤਾਂ ਉਹ ਕਹਿੰਦੇ ਯਾਰ, ਉਹਨਾਂ ਨੇ ਕਹਿਣਾ, "ਇਨਕਲਾਬ ਜਿੰਦਾਬਾਦ।" ਅੱਛਾ। ਹਾਂ, ਪਾਕਿਸਤਾਨ, ਪਾਕਿਸਤਾਨ ਜਿੰਦਾਬਾਦ, ਪਾਕਿਸਤਾਨ ਜਿੰਦਾਬਾਦ। ਅੱਛਾ। ਫਿਰ ਮੈਂ ਕਿਹਾ, ਉਹ ਸਾਰੇ ਇਹ ਕਹਿੰਦੇ ਆ, ਇਨਕਲਾਬ ਹੈ। ਮੈਂ ਕਿਹਾ, ਜਿਹੜੇ ਕਹਿੰਦੇ ਵੀ ਪਾਕਿਸਤਾਨ, ਜੇ ਪਾਕਿਸਤਾਨ ਦਾ ਤਾਂ ਨਾਂ ਹੀ ਹੁਣ ਸੁਣਿਆ ਮੈਂ ਇੱਥੇ। ਅੱਛਾ। ਪਾਕਿਸਤਾਨ ਜਿੰਦਾਬਾਦ। ਫਿਰ ਮੈਂ ਕਿਹਾ ਵੀ ਮੈਂ,
ਹਾਲਾਤ ਖਰਾਬ ਹੋ ਗਏ।
ਹੈਂ?
ਹਾਲਾਤ ਖਰਾਬ ਹੋ ਗਏ ਫਿਰ।
ਮੈਂ ਇੱਕ ਦੋ ਕਿਆ ਸੁਣੇ ਵੀ ਜਿਹੜੇ ਹਿੰਦੂ ਤੇ ਇੱਕ ਬੜਾ ਡਾਕਟਰ ਤਾ, ਉਹ ਡਾਕਟਰ ਦੇ ਜਦੋਂ ਉਹ ਡਾਕਟਰ ਮਾਰ ਦਿੱਤਾ ਰਾਤ ਨੂੰ। ਮਾਰ ਦਿੱਤਾ, ਚੱਕਿਆ ਕੁਛ ਨਹੀਂ ਉਹਨਾਂ ਨੇ, ਕਿਸੇ ਨੇ। ਹੋਰ ਇੱਕ ਹੋਰ ਅਫਸਰ ਤਾ ਉੱਥੇ, ਹਿੰਦੂ। ਉਹ ਵੀ, ਮੈਂ ਕਿਹਾ ਵੀ ਇਹ, ਫਿਰ ਮੈਂ ਸੁਣਿਆ, ਮੈਂ ਕਿਹਾ, ਇਹ ਬਾਤ ਕਿਆ ਹੈਗਾ? ਫਿਰ ਜਦ ਮੈਂ ਦੇਖਿਆ ਤਾਂ ਫਿਰ ਅਖਬਾਰ ਆ ਰਹੀ ਸੀ ਇੱਕ। ਅੱਛਾ। ਫਿਰ ਮੈਂ ਅਖਬਾਰ, ਮੈਂ ਕਿਹਾ, ਯਾਰ, ਉਰਦੂ ਦੀ ਅਖਬਾਰ ਨਹੀਂ ਮੰਗਵਾਉਂਦੇ? ਕਹਿੰਦੀ ਹੈਗੀ ਹੈ। ਫਿਰ ਮੈਂ ਅਖਬਾਰ ਦੇਖੀ ਤਾਂ ਉਹਦੇ ਵਿੱਚ ਗਿਆ, ਮੈਂ ਕਿਹਾ, ਬਈ ਹੁਣ ਤਾਂ ਕੰਮ ਖਰਾਬ ਹੈ।
ਖਰਾਬ ਹੈ।
ਮੈਂ ਮਾਸੀ ਮਾਸਟਰ ਨੂੰ ਕਿਹਾ, ਘਰਾਂ ਨੂੰ ਚਿੱਠੀ ਪਾਈ ਵੀ ਤੁਸੀਂ ਕਹੋ ਵੀ ਬਿਮਾਰ ਹੈ, ਤੇਰਾ ਪਿਤਾ ਬਿਮਾਰ ਹੈਗਾ, ਵੀ ਆ ਜਾ ਛੁੱਟੀ ਲੈ ਕੇ। ਅੱਛਾ। ਫਿਰ ਇੱਕ ਹੋਰ ਨਵੀਂ ਬਾਤ ਦੇਖੀ ਮੈਂ। ਫਿਰ ਉਹ ਜਿਹੜਾ ਆਪ ਦਾ ਸ਼ਰਾਬ ਪਿਲਾਉਂਦਾ ਤਾ ਕਿ ਨਾ, ਜੇ ਸਪਲਾਈ ਕਰਦਾ ਤਾ, ਉਹ ਫਿਰ ਅੱਠੀਂ ਦਿਨੀਂ ਇੱਕ ਉਹਨਾਂ ਦਾ ਨਾਚ ਕਰਦਾ। ਅੱਛਾ। ਅੰਦਰ ਕੋਈ ਨਹੀਂ ਜਾ ਸਕਦਾ, ਸਿਰਫ ਕਹੇ ਤਾਂ ਗਵਾ ਦੇ ਬੈਂਡ ਵਾਲੇ ਤੇ ਛੇ ਬੰਦੇ ਗਵਾ ਦੇ। ਤਾਂ ਕਹੇ ਉਹ ਸ਼ਰਾਬ ਪਿਲਾਣੇ ਵਾਲੇ, ਕਹੇ ਇੱਕ ਬੰਦਾ ਹੋਰ ਤਾਂ ਜਿਹੜੀ ਕੋਈ ਚੀਜ਼ ਖਾਸ ਚਾਹੀਦੀ ਹੋਵੇ। ਜਿੱਦਾਂ ਸਾਰਾ ਪਰੀਆਂ ਦਾ ਤਖਤ ਉੱਤਰ ਜਾਂਦਾ, ਐਦਾਂ ਤਾਂ ਮੇਮਾਂ ਨੇ, ਤੇਰੀ ਮੇਮ ਮੇਰੇ ਨਾਲ, ਮੇਰੀ ਤੇਰੇ ਨਾਲ, ਕੋਈ ਫਰਕ ਨਹੀਂ। ਅੱਛਾ। ਹੈਂ?
ਅੱਛਾ।
ਕੋਈ ਫਰਕ ਨਹੀਂ।
ਅੱਛਾ।
ਪਰ ਡਿਸਿਪਲਨ ਅੰਦਰ, ਇਹ ਥੋੜ੍ਹਾ ਨਹੀਂ ਬਸ, ਜਿੱਦਾਂ ਸਾਡਾ ਬੇਸਮਝੀ ਉਹ ਨਹੀਂ ਸੀ। ਅੱਛਾ। ਬਾਂਹ 'ਚ ਬਾਂਹ ਪਾ ਕੇ ਨੱਚਣਾ ਉਹਨਾਂ ਨੇ।
ਮੇਮਾਂ ਨਾਲ।
ਇੱਕ ਦੂਏ ਅੰਗਰੇਜ਼ ਨੇ ਦੂਈ ਮੇਮ ਨਾਲ ਨੱਚਣਾ। ਅੱਛਾ। ਕੋਈ ਉਹਨਾਂ ਦਾ ਮਨ ਦੇ ਵਿੱਚ ਗੈਰਤ ਨਹੀਂ ਸਮਝਣੀ। ਅੱਛਾ। ਸਾਡਾ ਤਾਂ ਮਾਰ ਦੇਣ ਸੰਝਾਂ ਨੂੰ ਜੇ ਦੇਖ ਲੈਣ। ਹਾਂ। ਤਾਂ ਉਹ ਫਿਰ ਅਸੀਂ ਕਿੱਦਾਂ ਦੇਖਣਾ?
ਅੰਦਰ ਨਹੀਂ ਤੇ ਜਾ ਸਕਦੇ।
ਅੱਛਾ।
ਉੱਪਰ ਰੋਸ਼ਨਦਾਨਾਂ ਦੇ ਵਿੱਚ ਬੈਠ ਕੇ ਦੇਖਣਾ ਥੱਲੇ ਨੂੰ।
ਆਹ ਦੇਖਿਆ ਤੁਸੀਂ ਸਾਰਾ ਡਾਂਸ?
ਹੈਂ?
ਦੇਖਿਆ ਤੁਸੀਂ ਇਹ?
ਹਾਂ।
ਅੱਛਾ।
ਰੋਸ਼ਨਦਾਨ ਉੱਪਰ, ਜਿਹੜਾ ਉੱਪਰ ਤੱਕ ਨਾ, ਉਹ ਰੋਸ਼ਨਦਾਨ ਤੇ ਉੱਥੇ ਬੈਠ ਕੇ ਦੇਖਣਾ ਸੀ, ਅੰਦਰ ਨਹੀਂ ਕਿ ਨਾ ਜਾ ਸਕਦੇ।
ਅੱਛਾ।
ਤਾਂ ਉਹ ਵੀ ਦੇਖਿਆ। ਹਾਂਜੀ। ਫਿਰ ਉਹ ਤਾਂ ਤੈਨੂੰ ਪਤਾ ਜਿਹੜੀ ਇੰਟਰਵਿਊ ਦਿੱਤੀ, ਸਭ ਕੁਝ ਮੈਂ ਦੇਖਿਆ ਲਾਹੌਰ ਦਾ ਫਿਰ ਤੁਰ ਕੇ। ਮਗਰ ਇਹ ਗੱਲ ਹੈ, ਮੈਂ ਆਪਣਾ ਡਿਸਪਲਿਨ ਜਿਹੜਾ ਉਹ ਠੀਕ ਰੱਖਿਆ। ਜਦ ਮੈਂ ਆਪਣੇ ਘਰ ਤੇ ਗਿਆ, ਬਾਪ ਨੇ ਇੱਕ ਗੱਲ ਸਮਝਾਈ ਤੀ ਵੀ किसी का साथ नहीं करना। किसी का साथ कैसे? अगर कहे भी ना क्या ਵੀ ਹੀਰਾ ਮੰਡੀ ਜਾਣਾ ਹੈ।
ਅੱਛਾ।
ਹੀਰਾ ਮੰਡੀ ਉਹ ਤੀ ਜਿੱਥੇ ਤੀਵੀਆਂ ਰਹਿੰਦੀਆਂ ਹੁੰਦੀਆਂ ਤੀਆਂ।
ਹਾਂ, ਹਾਂ।
ਜਨਾਨੀਆਂ, ਉਧਰ ਨਹੀਂ ਜਾਣਾ, ਉਧਰ ਨਹੀਂ ਜਾਣਾ।
ਗਏ ਤਾਂ ਨਹੀਂ ਹੀਰਾ ਮੰਡੀ?
ਮੈਂ ਨਹੀਂ ਗਿਆ।
ਪੱਕੀ ਗੱਲ ਹੈ?
ਬਿਲਕੁਲ, ਇਹ ਮੈਂ ਲੈ ਵਾਹ ਬਈ ਵਾਹ।
ਅੱਛਾ।
ਹਾਂ।
ਪਤਾ ਥਾ ਵੀ ਹੈਗੀ ਹੀਰਾ ਮੰਡੀ?
ਪਤਾ ਥਾ।
ਅੱਛਾ।
ਅਸੀਂ ਇੱਕ ਹੋਰ ਤਾਂ ਦੋ ਹੋਰ ਤੇ ਮੁਸਲਮਾਨਾਂ ਦੇ ਮੁੰਡੇ। ਮੈਨੂੰ ਲੈ ਕੇ, ਤੈਨੂੰ ਇੱਕ ਚੀਜ਼ ਦਿਖਾਣੀ ਹੈ। ਮੈਂ ਕਿਹਾ, ਚਲੋ। ਚੱਲ ਜੀ। ਸਾਨੂੰ ਬਾਹਰ ਬਹਾਲ ਦਿੱਤਾ ਉਰੇ। ਉਰੇ ਜਿੱਥੇ ਦਰਵਾਜ਼ਾ ਤਾ। ਕਹਿੰਦਾ, ਤੁਸੀਂ ਚਲੇ ਜਾਓ। ਮੈਂ ਕਿਹਾ, ਸਾਨੂੰ ਨਹੀਂ ਪਤਾ ਅੰਦਰ, ਅਸੀਂ ਨਹੀਂ ਜਾ ਸਕਦੇ। ਮੈਂ ਕਿਹਾ, ਉੱਥੇ ਬੈਠ ਕੇ ਜਾਨੋ, ਇੱਕ ਦੋ ਬੰਦੇ ਆਏ ਉਹਨਾਂ ਦੇ, ਉਹ ਜਨਾਨੀਆਂ ਦੇ, ਤੀਵੀਆਂ ਦੇ। ਉਹ तुम यहाँ बैठे हैं अकेले। मैं कहा, हम ठीक नहीं है, तुम जब ऐसे के इधर कैसे आ गए? मैं कहा, मेरे दोस्त गए, दोस्त चले गए। मैं कहा, आपके अंदर उधर चले गए। मैं नहीं जाता, मैं बीमार बंदा हूँ, मैं तो ऐसे था, मैंने कहा, ਆਖਿਰਕਾਰ ਉਹ ਆ ਗਏ। ਤਾਂ ਉਹ ਵੀ ਮੈਂ ਦੇਖਿਆ ਹੈ ਜੀ, ਜਾਣੀ ਆਪਣਾ ਆਪ ਨੂੰ ਸ਼ਾਸਨ ਹੈ ਜਿਹੜਾ ਕਾਇਮ ਰੱਖਿਆ।
ਕਾਇਮ ਰੱਖਿਆ।
ਜੋ ਜਿਹਨੂੰ ਕਾ ਬਾਪ ਨੇ, ਮਾਂ ਘਰਦਿਆਂ ਨੇ ਸਬਕ ਦਿੱਤਾ ਤਾ, ਉਸ ਨੂੰ ਆਪ ਆਪਣਾ ਪਾਸ ਕੀਤਾ ਉਹਦਾ ਮੈਂ। ਆਖਿਰ ਫਿਰ ਮੈਂ ਘਰੀਂ ਆ ਗਿਆ। ਉਸ ਵਕਤ ਮੇਰੀ ਉਮਰ 21 ਸਾਲ ਦੀ ਹੋ ਗਈ ਸੀ।
ਵਾਹ ਜੀ ਵਾਹ, ਲਾਹੌਰ ਸਾਰਾ ਦੇਖ ਲਿਆ, ਹੀਰਾ ਮੰਡੀ ਵੀ ਦੇਖ ਲਈ ਹੈ।
ਉਹ ਵੀ ਦੇਖ ਲਈ। ਉਹਦੇ ਇਲਾਵਾ ਹੋਰ ਤਾਂ ਸਭ ਕੁਝ ਦੇ, ਚਿੜੀਆ ਘਰ, ਅਜਾਇਬ ਘਰ, ਉਹ ਸਾਰੇ ਦੇਖ ਲਏ। ਚਿੜੀਆ ਘਰ ਵੀ ਫਿਰ ਲਿਆ, ਫਿਰ ਕੇ ਵੀ ਦੇਖ ਲਿਆ, ਬਸ ਸਭ ਕੁਝ ਦੇਖਿਆ ਵਾ, ਉਹਦਾ ਥੋੜਾ ਜੀ।
ਅੱਛਾ, ਭਗਤ ਸਿੰਘ ਬਾਰੇ ਸੁਣਿਆ? ਭਗਤ ਸਿੰਘ ਦੇਖੇ ਸੀ ਉਦੋਂ?
ਵੀ ਭਗਤ ਸਿੰਘ ਦਰਸ਼ਨ ਨਹੀਂ ਕੀਤੇ, ਜਵਾਹਰ ਲਾਲ ਦੇਖਿਆ।
ਦੇਖਿਆ ਜਵਾਹਰ ਲਾਲ?
ਹਾਂ।
ਕਿੱਦਾਂ ਦਾ ਸੀ ਜਵਾਹਰ ਲਾਲ?
ਹੈਂ?
ਜਵਾਹਰ ਲਾਲ।
ਆਜਕਲ ਪਾਣੀ ਨੇ ਲੰਬੀ ਔਰ ਲੰਬਾ ਥਾ।
ਅੱਛਾ।
ਅਸੀਂ ਦੇਖਿਆ ਤਾਂ ਕਿੱਥੇ? ਭਾਖੜਾ ਆਇਆ ਤਾ ਇੱਕ ਵਾਰੀ।
ਅੱਛਾ, ਉੱਥੇ ਦੇਖੇ ਭਾਖੜਾ?
ਭਾਖੜਾ ਆਪਣੇ ਇੱਥੇ ਹੀ। ਉਦਘਾਟਨ ਕੀਤਾ ਤਾ ਜਦ ਪਹਿਲੇ ਪਹਿਲੇ।
ਅੱਛਾ।
ਉਹ ਜਹਾਜ਼ 'ਚ ਆਇਆ ਤਾ ਫਿਰ।
ਅੱਛਾ।
ਤਾਂ ਅਸੀਂ ਵੀ ਦੇਖਣ ਗਏ ਤੇ। ਇੱਕ ਜਿਹੜਾ ਲਾਠੀਆਂ ਨਾਲ ਮਾਰ ਲਾਲਾ ਲਾਜਪਤ ਰਾਏ ਤੇ ਜਿਹੜਾ ਲਾਠੀਆਂ ਨਾਲ ਮਾਰ ਦਿੱਤਾ ਤਾ।
ਲਾਲਾ ਲਾਜਪਤ ਰਾਏ।
ਤਾਂ ਇੱਕ ਉਹ ਦੇਖਿਆ ਵਾ ਤਾ।
ਲਾਲਾ ਲਾਜਪਤ ਰਾਏ ਦੇਖੇ ਵੇ ਹੈ?
ਹੈਂ?
ਲਾਲਾ ਲਾਜਪਤ ਰਾਏ ਦੇਖੇ ਵੇ?
ਉਹ ਦੇਖਿਆ।
ਉਹ ਕਿੱਥੇ ਦੇਖੇ ਤੁਸੀਂ?
ਉਹ ਦੇਖੇ ਤੇ ਨਾ ਕਿਆ, ਉਹਦੇ ਨਾਲ ਚਾਰ ਪੰਜ ਉਹ ਸਾਨੂੰ ਦੂਰ ਤੇ ਦੱਸਦੇ ਆ, ਫਿਰਨ ਤੁਰਨ ਗਏ ਤੇ ਕਹਿੰਦੇ ਇਹ ਲਾਜਪਤ, ਇਹ ਲਾਲਾ ਲਾਜਪਤ ਹੈ, ਐਦਾਂ ਦੱਸਿਆ ਤਾਂ ਸਾਨੂੰ ਬੰਦੇ।
ਲਾਲਾ ਲਾਜਪਤ ਰਾਏ ਹੈ। ਲਓ ਜੀ, ਅੱਜ ਅਸੀਂ ਬਾਪੂ ਰਾਮ ਆਸਰਾ ਜੀ ਨੂਰਪੁਰ ਬੇਦੀ ਸੈਣੀ ਮਾਜਰੇ ਪਿੰਡ ਦੇ ਵਿੱਚ ਇਹਨਾਂ ਦੇ ਨਾਲ ਗੱਲਾਂ ਬਾਤਾਂ ਰਿਕਾਰਡ ਕੀਤੀਆਂ ਜੀ। 100 ਸਾਲ ਤੋਂ ਵੱਧ ਉਮਰ ਹੈ ਜੀ ਔਰ ਮਾਸ਼ਾਅੱਲਾ ਬਿਲਕੁਲ ਸਿਹਤਯਾਬ ਹੈ। ਬਾਪੂ ਜੀ, ਤੁਹਾਡਾ ਵੀਡੀਓ ਅਸੀਂ ਦੁਨੀਆ ਨੂੰ ਦਿਖਾ ਦੇਣਾ ਹੁਣ ਜੀ।